ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਬਾਬਾ Jita Stud Farm ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਦੇ ਬਲੌਗ ਵਿੱਚ ਤੁਹਾਨੂੰ ਦੋ ਤਿੰਨ ਜਾਨਵਰ ਵਿਕਾਊ ਦਿਖਾਉਣੇ ਆ। ਧੁੰਦ ਦੇ ਕਰਕੇ ਵੀਡੀਓ ਨਹੀਂ ਬਣਾਈ ਜਾਂਦੀ, ਤਾਂ ਸੋਚਿਆ ਚਲੋ ਫਾਰਮ ਤੇ ਹੀ ਬਾਈ ਹੁਣੇ ਜਾਨਵਰ ਦੇਖਣ ਆਏ ਸੀ, ਉਹਨਾਂ ਨੂੰ ਦਿਖਾਉਂਦੇ ਸੀ, ਤਾਂ ਸੋਚਿਆ ਚਲੋ ਇੱਕ ਛੋਟਾ ਜਿਹਾ ਬਲੌਗ ਬਣਾ ਲੈਂਦੇ ਇੱਦਾਂ ਹੀ, ਉਹਦੇ ਵਿੱਚ ਦੋ ਤਿੰਨ ਜਾਨਵਰ ਤੁਹਾਨੂੰ ਦਿਖਾ ਦਾਂਗੇ। ਕਰਦੇ ਹਾਂ ਸ਼ੁਰੂਆਤ। ਪਹਿਲਾਂ ਜਿਹੜੇ ਭਰਾ ਚੈਨਲ ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਇਹ ਆਪਣੀ ਸੁੰਦਰਾ ਜੀ, ਪ੍ਰਭਾਤ ਦੀ ਪੋਤੀ, ਜਾਫਰ ਦੀ ਬੱਚੀ, ਤੇ ਇਹ ਚੰਬੀ ਵਛੇਰੀ ਦੇਖੋ ਦੋਸਤੋ, ਕਾਲੀ ਚੰਬੀ ਵਛੇਰੀ ਆ। ਲੱਤਾਂ ਲੁੱਤਾਂ ਪੂਰੀਆਂ ਚਿੱਟੀਆਂ, ਸਾਰੀਆਂ ਲੱਤਾਂ ਚਿੱਟੀਆਂ, ਮੂੰਹ ਚਿੱਟਾ, ਸਾਰਾ ਢਿੱਡ ਢੁੱਡ ਚਿੱਟਾ, ਨੁਕਰੇ ਬੱਚੇ ਦੇਣ ਵਾਲੀ ਵਛੇਰੀ ਆ। ਘੋੜੀ ਨਾ ਸਮਝ ਲਓ, ਹਜੇ ਵਛੇਰੀ ਆ, ਪੰਦਰਾਂ ਕੁ ਮਹੀਨਿਆਂ ਦੀ ਹੋਈ ਆ, ਪਰ ਕੱਦ ਸੱਠ ਇੰਚ ਕਰੀ ਖੜੀ ਆ। ਲੈਂਥ ਲੁੰਥ, ਹੱਡ ਪੈਰ ਮਜ਼ਬੂਤੀ ਵਾਲੇ ਪੱਖੋਂ ਕਿਸੇ ਪਾਸਿਓਂ ਖੁੰਝਦੀ ਨਹੀਂ ਬੱਚੀ। ਤੁਸੀਂ ਆਪ ਹੀ ਚੈੱਕ ਕਰ ਸਕਦੇ ਆ, ਨੈਚੁਰਲ ਬਲੌਗ ਆ, ਕੋਈ ਐਂ ਨਹੀਂ ਹੈ ਨਾ ਆਪਾਂ ਪ੍ਰੋਫੈਸ਼ਨਲ ਬਣਾਇਆ ਜਾਂ ਕੋਈ। ਗਰਦਨ ਗੁਰਦਨ ਦਾ ਫਰੇਮ ਦੇਖੋ, ਕੰਨ ਕੰਡੀਸ਼ਨ, ਮਜ਼ਬੂਤੀ ਵਾਲੀ ਵਛੇਰੀ ਆ, ਨਕੰਦ ਵਛੇਰੀ ਆ ਦੋਸਤੋ। ਹਜੇ ਦੰਦ ਪਾਟੇ ਤੁਹਾਨੂੰ ਆਪ ਹੀ ਪਤਾ ਚੱਲ ਜੂ, ਪਰ ਕੱਦ ਬਹੁਤ ਕੱਢੂ। ਆਮ ਘੋੜੀਆਂ ਜਿੱਡੀਆਂ ਜਿਵੇਂ ਆਹ ਖੜੀਆਂ ਘੋੜੀਆਂ, ਇਹਨਾਂ ਤੋਂ ਉੱਚੀ ਹੋਈ ਖੜੀ ਆ। ਹਜੇ ਉਮਰੋਂ ਵਛੇਰੀ ਆ, ਦੁੱਧ ਦੰਦੀਆਂ 'ਚ ਪੈਂਦੀ ਆ ਬੱਚੀ। ਤੇ ਤੁਸੀਂ ਹਾਈਟ ਜਿਹੜੀ ਉਹ ਕੀ ਲੈ ਜਾਊ ਤੁਸੀਂ ਆਪ ਹੀ ਦੇਖ ਲਓ। ਪਿੱਠ ਪੁੜਾ, ਲੱਤ ਦੀ ਮਜ਼ਬੂਤੀ, ਸੁੰਬ ਦੀ ਮਜ਼ਬੂਤੀ, ਗਰਦਨ ਦੀ ਲੰਬਾਈ, ਕਿਸੇ ਪਾਸਿਓਂ ਵੀ ਕੋਈ ਕਮੀ ਪੇਸ਼ੀ ਨਹੀਂ ਬੱਚੀ। ਬਾਕੀ ਬਾਲ ਭੌਰੀਆਂ ਸਹੀ, ਸਿੰਗਲ ਭੌਰੀ ਆ, ਅੱਖਾਂ ਤੋਂ ਉੱਚੀ ਆ, ਕੋਈ ਛਿੱਟਾ ਨਹੀਂ ਬੱਚੀ ਤੇ ਬਾਲ ਭੌਰੀਆਂ ਵੱਲੋਂ ਰਹਿਤ ਆ। ਨਖਰਾ ਨੁਕਰਾ ਕਰੰਟ ਫੁੱਲ ਆ। ਤੇ ਇੱਕ ਆ ਨੁਕਰੀ ਵਛੇਰੀ ਵੀ ਖੜੀ ਹੈ ਦੋਸਤੋ ਫਾਰਮ ਤੇ, ਇੱਕ ਆਪਣੀ ਖਰੀਦੀ ਖੜੀ ਹੈ, ਹਜੇ ਲਿਆਂਦੀ ਨਹੀਂ। ਨੁਕਰੀ ਵਛੇਰੀ ਨੌ ਦਸ ਕੁ ਮਹੀਨੇ ਦੀ, ਖੇੜੀ ਵਾਲੇ ਬਾਬਾ ਜੀ ਕੋਲ ਜਿਹੜਾ ਗੋਵਿੰਦਾ ਘੋੜਾ ਹੁੰਦਾ ਸੀ ਉਹਦੀ ਬੱਚੀ ਹੈ ਜੀ। ਤੇ ਉਹ ਇੱਕ ਪਰਾਂ ਜਿਹੜੀ ਫਿਰਦੀ ਚੰਬੀ, ਉਹ ਗਿਆਰਾਂ ਕੁ ਮਹੀਨਿਆਂ ਦੀ ਆ, ਉਹ ਹੈਗੀ ਆ ਨੂਰੇ ਦੀ ਬੱਚੀ ਦੋਸਤੋ। ਗਰਦਨ ਗੁਰਦਨ ਵਾਲੇ ਲੰਮੇ ਪਾਸਿਓਂ ਬਹੁਤ ਆ। ਆਹ ਦੇਖੋ ਘੋੜੀ ਆ, ਭਾ ਪੜਤੇ ਵਾਲੀ ਘੋੜੀ ਆ। ਕੋਈ ਜੇ ਲਾਲ ਚੰਬੀ ਘੋੜੀ ਲੈਣ ਦਾ ਚਾਹਵਾਨ ਹੋਇਆ ਤਾਂ ਉਹ ਆ ਘੋੜੀ ਦੇਖ ਸਕਦਾ। ਘੋੜੀ ਦੀ ਲੰਬਾਈ, ਗਰਦਨ, ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਹੈ ਤੇ ਭਾ ਪੜਤੇ ਵਾਲੀ ਆ। ਬਾਡੀ ਬੁੱਡੀ ਬਹੁਤ ਦੋਸਤੋ, ਮਜ਼ਬੂਤੀ ਬਹੁਤ ਆ, ਭਾਰੀ ਘੋੜੀ ਆ, ਪਰ ਖਾਲੀ ਆ ਮੌਕੇ ਤੇ, ਅੰਦਰੋਂ ਸਾਫ਼ ਆ। ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਹੀ ਆ ਘੋੜੀ, ਬਾਲ ਭੌਰੀਆਂ ਵੱਲੋਂ ਪੂਰੀ ਓਕੇ ਰਿਪੋਰਟ ਆ। ਦੇਖੋ ਪਿੱਠ ਪੁੜਾ, ਬਾਡੀ ਬੁੱਡੀ ਬਹੁਤ ਨਰੋਈ, ਲੰਬੀ ਘੋੜੀ ਆ, ਮੰਨ ਲਓ ਵੱਡੇ ਬੱਚੇ ਦੇਣ ਵਾਲੀ ਆ। ਜਿਹੋ ਜਿਹੇ ਮਰਜ਼ੀ ਘੋੜੇ ਤੋਂ ਤੁਸੀਂ ਮੇਟ ਕਰਵਾ ਕੇ ਨੁਕਰੇ ਤੋਂ ਆਪਦੇ ਮਨਪਸੰਦੀ ਘੋੜੇ ਤੋਂ ਨੁਕਰੇ ਬੱਚੇ ਲੈ ਸਕਦੇ ਆ। ਤੋਂ ਮਜ਼ਬੂਤੀ ਮਜ਼ਾ ਤੋਰੇ ਤੁਰੇ ਨੂੰ ਵੀ ਬਹੁਤ ਚੰਗੀ ਹੈ, ਤੁਰਦੀ ਤੁਰਦੀ ਬਹੁਤ ਸੋਹਣਾ। ਤੇ ਜੇ ਕੋਈ ਇਹਦਾ ਚਾਹਵਾਨ ਹੋਇਆ ਤਾਂ ਇਹ ਘੋੜੀ ਵੀ ਦੇਖ ਸਕਦਾ। ਦੇਖੋ ਲੈਂਥ ਲੁੰਥ ਦੇਖੋ, ਖੜਨੇ ਖੁੜਨੇ, ਗਰਦਨ ਦਾ ਫਰੇਮ, ਮਣੀਆਂ ਮੁਣੀਆਂ, ਧੌਣ ਤਾਂ ਜਮਾਂ ਮਾਰਵਾੜੀ ਕੰਡੀਸ਼ਨ ਦੀ ਲੱਗੀ ਹੋਈ ਹੈ ਘੋੜੀ ਦੇ। ਤੇ ਚੰਗੀ ਆ ਖੜਨੇ ਖੁੜਨੇ ਦੀ, ਚੜ੍ਹਾਈ ਦੀ ਵੀ ਚੰਗੀ ਆ। ਸੋ ਜੇ ਕਿਸੇ ਨੂੰ ਮਾਰਵਾੜੀ ਘੋੜੀ ਚਾਹੀਦੀ ਹੋਈ ਤਾਂ ਇੱਕ ਵਾਰ ਇਹਨੂੰ ਜ਼ਰੂਰ ਦੇਖੋ। ਮੈਂ ਚਾਰੇ ਪਾਸਿਓਂ ਫੇਰ ਇੱਕ ਵਾਰ ਕੈਮਰਾ ਘੁਮਾ ਦਿੰਦਾ ਤੁਹਾਨੂੰ। ਧੌਣ ਲੰਮੀ ਆ, ਬਾਲ ਭੌਰੀਆਂ ਸਾਫ਼ ਆ, ਲੈਂਥ ਆ, ਸੱਠ ਕੁ ਇੰਚ ਹਾਈਟ ਆ ਦੋਸਤੋ, ਤੇ ਭਾਰੀ ਭੂਰੀ ਚੰਗੀ ਆ।
ਉਸ ਤੋਂ ਬਾਅਦ ਇੱਕ ਤੁਹਾਨੂੰ ਹੁਣ ਦਿਖਾਉਂਦੇ ਹਾਂ ਜਾਫਰ ਦੀ ਵਛੇਰੀ, ਦੇਵਲੀ ਲਾਈਨ ਤੋਂ, ਮਜ਼ਬੂਤੀ ਵਾਲੇ ਪੱਖੋਂ ਵੀ ਪੂਰੀ ਨਰੋਈ ਆ ਵਛੇਰੀ। ਮੱਥੇ ਪਟਾ, ਮਗਰਲੇ ਦੋ ਥੋੜ੍ਹੇ ਥੋੜ੍ਹੇ ਪੈਰ ਚਿੱਟੇ, ਕਮੈਤ ਰੰਗ ਬੱਚੀ ਦਾ, ਜਮਾਂ ਥੋੜ੍ਹੇ ਥੋੜ੍ਹੇ ਰੁਪਈਏ ਰੁਪਈਏ ਜਿੰਨੇ ਚਿੱਟੇ, ਗਰਦਨ ਗੁਰਦਨ ਲੰਮੀ ਆ, ਕੰਨ ਕੰਡੀਸ਼ਨ ਦੀ ਚੰਗੀ ਆ। ਅਤੇ ਉਹ ਵਛੇਰਾ ਨਿਜ਼ਾਮ ਘੋੜੇ ਦਾ ਖੜ੍ਹਾ ਮਊਗਾ ਜੀ, ਬਹੁਤ ਚੰਗਾ ਵਛੇਰਾ, ਉਹ ਵੀ ਸਿਰਫ ਮਊਗਾ ਰੰਗ ਆ, ਮੱਥੇ ਫੁੱਲ ਆ, ਪਿੱਠ ਪੁੜਾ ਇਹ ਬੱਚੀ ਦੇ ਵੀ ਸੋਹਣਾ ਤੇ ਭਾਅ ਪੜਤੇ ਆਈ। ਆਪਾਂ ਇਹਦੀ ਰਾਤ ਵੀਡੀਓ ਪਾਈ ਸੀ, ਕਿਹਾ ਸੀ ਜੇ ਕੋਈ ਘਰੇ ਕਿਉਂ ਆਪਣੇ ਤਿਉ ਨਾਲ ਬੜਾ ਸੰਭੀ ਹੋਈ ਆ, ਖੁੱਲ੍ਹੀ ਫਿਰਦੀ ਰਹਿੰਦੀ, ਬੰਦੇ ਦੇ ਕੋਲ ਆ ਜਾਂਦੀ ਆ, ਤੇ ਉਹ ਬਹੁਤ ਜ਼ਿਆਦਾ ਪਿਆ ਹੋਇਆ, ਕੋਈ ਘਰੇ ਪਿਆਰ ਨਾਲ ਸਾਂਭਣ ਵਾਲਾ ਉਹਨੂੰ ਪੰਜ ਹਜ਼ਾਰ ਆਪਾਂ ਰਾਤ ਵੀ ਕਿਹਾ ਸੀ ਤੇ ਅੱਜ ਵੀ ਕਹਿੰਦੇ ਸਸਤੀ ਦੇ ਦਾਂਗੇ। ਬਾਕੀ ਮਜ਼ਬੂਤੀ ਮਜ਼ਬਾਤੀ ਵਾਲੇ ਪੱਖੋਂ ਪੂਰੀ ਸਿਰਾ ਬੱਚੀ, ਹਜੇ ਚੌਕੜੀ ਹੈ, ਚਾਰ ਕੁ ਮਹੀਨੇ ਸਹੀ ਉਮਰ ਹੋਈ ਹੈ ਤੇ ਹੁਣ ਹੋਲਡਰ ਜਦੋਂ ਵੀਡੀਓ ਬਣਾਈ ਹੈ ਬਸ ਉਦੋਂ ਪਹਿਲੀ ਵਾਰ ਪਾਇਆ, ਨਹੀਂ ਇਹ ਖੁੱਲ੍ਹੀ ਫਿਰਦੀ ਰਹਿੰਦੀ, ਪਰ ਹੁਣ ਇਸ ਦੇ ਆਪਾਂ ਰੱਸਾ ਪਾ ਦੇਣਾ, ਬੰਨੀ ਵੀ ਜਾਊ। ਸੋ ਦੋਸਤੋ, ਜੇ ਇਹਨਾਂ ਤਿੰਨਾਂ ਜਾਨਵਰਾਂ ਤੁਹਾਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ, ਜਾਫਰ ਵਾਲੀ ਵਛੇਰੀ, ਕਾਲੀ ਚੰਬੀ ਵਛੇਰੀ ਤੇ ਲਾਲ ਚੰਬੀ ਘੋੜੀ, ਨਿਜ਼ਾਮ ਵਾਲਾ ਵਛੇਰਾ, ਕੋਈ ਵੀ ਜਾਨਵਰ ਜਿੰਨੇ ਤੁਹਾਨੂੰ ਵੀਡੀਓ ਦਿਸਿਆ ਕੋਈ ਪਸੰਦ ਆਉਂਦਾ ਸਕਰੀਨਸ਼ਾਟ ਭੇਜੋ। ਨੰਬਰ ਆਪਣਾ ਮੈਂ ਦੇ ਦਿੰਦਾ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ। ਤਿੰਨੇ ਜਾਨਵਰ ਭਾਅ ਸੈਰ ਵਾਲੇ ਆ, ਤਿੰਨੇ ਚਾਰੇ। ਸੋ ਜਿਹੜੇ ਵੀ ਭਰਾ ਦੇ ਕਿਸੇ ਦੇ ਜਾਨਵਰ ਫਿੱਟ ਆਉਂਦਾ ਹੋਏ ਤਾਂ ਦੱਸਿਓ ਤੇ ਆਪਾਂ ਆਹ ਨੰਬਰ 'ਤੇ ਲੈ ਲਿਓ ਡਿਟੇਲ। ਧੰਨਵਾਦ।